ਬਾਈ, ਇਹਦੇ 'ਚ ਕੋਈ ਗੱਪ ਝੂਠ ਤਾਂ ਨਹੀਂ? ਕੋਈ ਇਹ ਨਾ ਆਖੇ ਕੱਲ੍ਹ ਨੂੰ ਹਨਾ ਵੀ ਇਹ ਵਧਾ ਕੇ ਦੱਸਿਆ ਜਾਂ ਹਨਾ।
ਇਹਦਾ ਤਾਂ 6.5 ਲੱਖ ਦਿੰਦੇ ਸੀ, ਗੱਪ ਇਹਦੇ ਚ ਕਾਹਦਾ?
ਅੱਛਾ ਅੱਛਾ।
ਜਿਹੜੇ ਦਿੰਦੇ ਸੀ ਉਹਨਾਂ ਨੂੰ ਫੋਨ ਮਾਰ ਕੇ ਲੋਕੀ ਪੁੱਛ ਲੈਣਗੇ। ਸਲੀਮ ਕੋਕਣੀ ਭਾਈ ਸਾਹਿਬ ਨੇ 5.5 ਲੱਖ ਲਾਇਆ ਸੀ।
ਠੀਕ ਹੈ ਜੀ। ਅੱਛਾ ਬਾਈ।
ਹਾਂ, ਉਹਨਾਂ ਨੂੰ ਆਪੇ ਫੋਨ ਲਾ ਕੇ ਪੁੱਛ ਲੈਣਗੇ, ਆਪਾਂ ਨੂੰ ਗੱਪ ਮਾਰਨ ਦੀ ਕੀ ਲੋੜ ਹੈ?
ਸ਼ੇਰੇ ਬਾਈ ਦਾ ਸਾਡੇ ਤੇ ਬਹੁਤ ਬੜਾ ਅਹਿਸਾਨ ਹੈ ਜੀ।
ਹਾਂਜੀ।
ਬਹੁਤ ਵੱਡਾ ਕੀਤਾ ਜਿਨ੍ਹਾਂ ਨੇ ਸਾਨੂੰ ਪਹਿਲੀ ਵਾਰ 'ਚ ਹੀ ਇਹੋ ਜਿਹਾ ਜਾਨਵਰ ਸਾਨੂੰ ਦਿੱਤਾ।
ਦਿੱਤਾ ਜੀ, ਜਿਹੜਾ ਸਭ ਤੋਂ ਟੌਪ ਦਾ ਕਹਿ ਸਕਦੇ।
ਸਭ ਤੋਂ ਟੌਪ ਦਾ ਜਾਨਵਰ। ਇਸ ਤੋਂ ਉੱਤੇ ਮੇਰੇ ਕੋਲ ਸ਼ਬਦ ਹੀ ਨਹੀਂ ਹੈਗੇ।
ਬਾਈ ਮੇਰੇ, ਇਹਨਾਂ ਦੇ ਹੱਡ ਬਹੁਤ ਪਾਦੇ, ਫਰੇਮਾਂ ਬਹੁਤ ਵੱਡੀਆਂ ਔਰ ਹਾਈਟ, ਕੱਦ, ਗਰੋਥ ਬਹੁਤ ਵੱਡੀ ਕਰਦੇ ਆ।
ਜੀ।
ਦੋ ਦੰਦ ਤੇ ਹੁਣ 47 ਇੰਚ ਬੱਚਾ ਆਪਦੀ ਅੱਖੀ ਦੇਖੀ ਜਾਂਦੇ ਆ ਜੀ।
ਦੇਖਿਆ ਪਹਿਲਾਂ ਕਿਤੇ?
ਹੁਣ ਕਈ ਜਣ ਝੂਠ ਹੈ ਤੇ ਅਸੀਂ ਤਾਂ ਬੱਕਰੀਆਂ 'ਚ ਹੀ ਜੰਮੇ ਮੰਨ ਲਓ ਸਾਨੂੰ।
ਹਾਂ। ਅੱਛਾ ਜੀ।
ਅਸੀਂ ਤਾਂ ਐਂ ਬੱਕਰੀਆਂ ਦਾ ਕੰਮ ਹੈ।
ਹਾਂ।
ਤੇ ਮੇਨ ਗੱਲ ਕੀ, ਅਸੀਂ ਤਾਂ ਦੂਰੋਂ ਫਿਰਦਾ ਬੱਕਰਾ ਦੱਸਦੇ ਵੀ ਇੰਨੇ ਇੰਚ ਦਾ ਹੈਗਾ, ਇੰਨਾ ਵਜਨ ਹੈ ਇਹਦੇ 'ਚ, ਆਹ ਦੰਦ ਹੋਣਾ ਚਾਹੀਦਾ।
ਅੱਛਾ ਜੀ।
ਇਹ ਬੱਕਰਾ ਦੋ ਦੰਦ 47 ਇੰਚ ਦਾ ਬੱਚਾ ਅੱਜ ਅਸੀਂ ਆਪ ਲਾਇਆ ਇਹ ਜਾਊਗਾ ਜੀ 52 ਇੰਚ।
ਤੁਹਾਡੇ ਹਿਸਾਬ ਨਾਲ ਕਿੱਥੋਂ ਕੁ ਤੱਕ ਜਾਊਗਾ ਕੱਦ 'ਚ? ਅੱਛਾ, ਤੇ ਹਾਂ, ਜੇ ਵਜਨ ਪਾਉਣਾ ਹੋਵੇ ਕਿੰਨਾ ਕੁ ਵਜਨ ਪੈ ਜੂ ਇਹਦੇ ਤੇ?
ਬਾਈ ਇਹ 2 ਕੁਇੰਟਲ ਦਾ ਮੂੰਹ ਨਾਲ ਖਾ ਕੇ ਹੋ ਜਾਊਗਾ।
ਹਾਂ।
ਇਹਨਾਂ ਭਾਈ ਸਾਹਿਬ ਨੇ ਮੈਨੂੰ 5-7 ਮਹੀਨੇ ਪਹਿਲੇ ਕਿਹਾ ਸੀ, ਕਹਿੰਦਾ ਸਾਰਾ ਕੁਝ ਵੇਚਦੀ ਆ, ਬੱਚਾ ਨਾ ਵੇਚੀ।
ਇਹ ਮੈਂ
ਹਾਂਜੀ
ਇਹਨਾਂ ਭਾਈ ਸਾਹਿਬ ਨੇ ਕਿਹਾ ਸੀ।
ਕਿਹਾ ਸੀ, ਖੁਦ ਨੇ ਕਿਹਾ ਸੀਗਾ।
ਬਾਈ। ਹਾਂਜੀ, YOUNG FARMER channel ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ, ਬੱਕਰੀ ਪਾਲਕ ਤੇ ਸ਼ੌਕੀਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ। ਥੋੜੇ ਦਿਨ ਹੋਇਆ ਬਾਈ, ਆਪਾਂ ਬਾਈ ਸ਼ੇਰਾ ਮੁਰਾਦਵਾਲਾ ਦੇ ਇਸ ਬਰੀਡਰ ਦੀ ਵੀਡੀਓ ਆਪਣੇ ਚੈਨਲ YOUNG FARMER ਤੇ ਅਪਲੋਡ ਕੀਤੀ ਸੀਗੀ। ਬਹੁਤ ਤੁਸੀਂ ਵੀਡੀਓ ਨੂੰ ਪਿਆਰ ਦੇ ਰਹੇ ਹੋ ਤੇ ਬਾਈ ਦੀਆਂ ਪਹਿਲਾਂ ਵੀ ਬਹੁਤ ਵੀਡੀਓ ਆਈਆਂ ਹਨਾ।
ਸੈਦੋ ਕੇ ਬਲੱਡ ਲਾਈਨ ਨਾ।
ਸੈਦੋਕੇ ਬਲੱਡ ਲਾਈਨ ਤੇ ਬਾਈ ਹੋਰੀ ਬਹੁਤ ਲੰਮੇ ਸਮੇਂ ਤੋਂ ਕੰਮ ਕਰ ਰਹੇ ਆ ਤੇ ਇਹਨਾਂ ਦੇ ਸਾਰੇ ਬਰੀਡਰ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਏ ਆ ਤੇ ਅੱਗੇ ਹੋਰ ਵੀ ਵੀਡੀਓ ਆ ਰਹੀਆਂ। ਤੇ ਇਸ ਬਰੀਡਰ ਦਾ ਜਿਹੜਾ ਬਾਈ ਨੇ ਸੌਦਾ ਕੀਤਾ ਹੈਗਾ, ਬਾਈ ਹੋਰੀ ਵੀ ਵੀਡੀਓ ਦੇ ਵਿੱਚ ਖੜੇ ਆ, ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ ਕਿਵੇਂ ਬਾਈ ਹੋਰਾਂ ਨੇ ਬਾਈ ਸ਼ੇਰੇ ਤੱਕ ਪਹੁੰਚ ਕੀਤੀ। ਤੇ ਗੱਲਬਾਤ ਕਰਦੇ ਆ ਪਹਿਲਾਂ ਬਾਈ ਸ਼ੇਰੇ ਨਾਲ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ।
ਤੇ ਬਾਈ ਜੀ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤੁਹਾਨੂੰ ਤੇ ਬਾਈ ਹੋਰਾਂ ਨੂੰ ਵੀ ਮੁਬਾਰਕਾਂ ਜੀ ਹਨਾ, ਜਿੱਥੇ ਇਹ ਬੱਚਾ ਜਾ ਰਿਹਾ ਜੀ।
ਤੁਹਾਨੂੰ ਵੀ ਮੁਬਾਰਕ ਆ ਜੀ। ਹਾਂਜੀ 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 ਹਾਂਜੀ
ਤੇ ਦੱਸਿਓ ਬਾਈ ਥੋੜਾ ਜਿਹਾ ਡਿਟੇਲ ਨਾਲ ਜੀ, ਕਿਵੇਂ ਗੱਲਬਾਤ ਹੋਈ ਹੈ ਜਦੋਂ ਆਪਾਂ ਵੀਡੀਓ ਪਾਈ ਸੀ ਹਨਾ।
ਹਾਂਜੀ ਹਾਂਜੀ।
ਤੇ
ਇਹ ਵੀਡੀਓ ਦੇਖ ਕੇ ਜੀ ਅਮਰੀਕਾ ਤੋਂ ਇਹਨਾਂ ਦਾ ਬੇਟਾ ਰਹਿੰਦਾ ਜੀ, ਬਾਨੂ ਅੰਕਲ ਦਾ, ਉਹਨਾਂ ਨੇ ਇਹਨਾਂ ਨੂੰ ਵੀਡੀਓ ਪਾਈ ਸੀਗੀ ਵੀ ਤੁਸੀਂ ਪੰਜਾਬ ਦੇ ਵਿੱਚ ਆਹ ਨੰਬਰ ਹੈ ਤੇ ਇਸ ਬੰਦੇ ਨੂੰ ਜਾ ਕੇ ਮਿਲੋ।
ਹਾਂਜੀ, ਠੀਕ ਹੈ ਬਾਈ। ਹਾਂਜੀ, ਠੀਕ ਹੈ ਬਾਈ। ਹਾਂਜੀ,
ਤੇ ਇਹ ਬਾਈ ਪੰਮਾ ਜੀ ਕੋਲ ਆਏ ਸੀਗੇ ਸੈਦੋਕੇ ਜੀ, ਤੇ ਉਹਨਾਂ ਨੂੰ ਕਿਹਾ ਸੀ ਤੁਹਾਡਾ ਚੇਲਾ ਹੈ, ਤੁਹਾਡਾ ਨਾਂ ਬਹੁਤ ਲੈਂਦਾ ਵੀਡੀਓ 'ਚ, ਕਹਿੰਦੇ ਉਹਨਾਂ ਕੋਲੇ ਬੱਚਾ, ਸਾਨੂੰ ਇਹ ਬੱਚਾ ਦਵਾਓ।
ਠੀਕ ਹੈ ਬਾਈ। ਹਾਂਜੀ ਹਾਂਜੀ। ਅੱਛਾ ਬਾਈ।
ਤੇ ਬਾਈ ਜੀ ਨੇ ਮੈਨੂੰ ਫੋਨ ਮਾਰਿਆ ਵੀ ਤੇਰਾ ਬੱਚਾ ਵੇਚਣ ਦਾ ਇਰਾਦਾ ਹੈ।
ਹਾਂਜੀ
ਮੈਂ ਬਾਈ ਜੀ ਨੂੰ ਦੱਸਿਆ ਸੀ, ਮੈਂ ਕਿਹਾ ਜੀ ਮਹਾਰਾਸ਼ਟਰ ਤੋਂ ਸਲੀਮ ਕੋਕਣੀ, ਉਹਨਾਂ ਨੇ ਮੈਨੂੰ 5.5 ਲੱਖ ਰੁਪਇਆ ਲਾਇਆ ਸੀ ਬੱਚੇ ਨੂੰ।
ਹਾਂਜੀ। ਇਸ ਬੱਕਰੇ ਦਾ ਜੀ?
ਜੀ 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 ਹਾਂਜੀ।
ਠੀਕ ਹੈ ਬਾਈ।
ਤੇ ਜਦੋਂ ਆਪਾਂ ਵੀਡੀਓ ਸ਼ੂਟ ਕਰੀ ਸੀ ਪਿਛਲੀ ਵਾਰੀ 4-5 ਮਹੀਨੇ ਪਹਿਲੇ ਹੀ, ਉਦੋਂ ਇਹਦਾ 4 ਲੱਖ ਰੁਪਇਆ ਲਾਇਆ ਸੀ ਕਿਸੇ ਦੋ ਤਿੰਨ ਬੰਦਿਆਂ ਨੇ, ਤੇ ਬਾਈ ਸਲੀਮ ਕੋਕਣੀ ਨੇ ਮੈਨੂੰ 5.5 ਲੱਖ ਲਾਇਆ ਸੀ।
ਹਾਂਜੀ। ਅੱਛਾ ਬਾਈ। ਅੱਛਾ ਜੀ। ਹਾਂਜੀ।
ਇੱਕ ਹੋਰ ਬੰਦਾ ਉਹਨੇ 6 ਲੱਖ ਲਾਇਆ ਸੀ।
ਹੂੰ।
ਉਸ ਤੋਂ ਬਾਅਦ ਇੱਕ ਹੋਰ ਸੀ ਮਹਾਰਾਸ਼ਟਰ 'ਚ, ਪਤਾ ਨਹੀਂ ਧਾਨੂ ਬੋਰ ਕਰਕੇ ਕੀ ਸੀਗਾ ਜੀ, ਇਸ ਤਰ੍ਹਾਂ ਨਾਲ ਉਹਨਾਂ ਨੇ 6.5 ਲੱਖ ਰੁਪਇਆ ਲਾਇਆ ਜੀ।
ਹਾਂਜੀ। ਅੱਛਾ ਜੀ।
ਤੇ ਬਾਈ ਜੀ ਕਹਿੰਦਾ ਪੈਸਿਆਂ ਮਗਰ ਨਹੀਂ ਜਾਣਾ। ਤੇ ਭਰਾ ਬੜੇ ਪ੍ਰੇਮ ਨਾਲ ਆਪਣੇ ਕੋਲ ਆਏ ਐ ਵੀ ਬੱਚਾ ਆਪਾਂ ਇਹਨਾਂ ਨੂੰ ਦੇਵਾਂਗੇ ਪੰਜਾਬ 'ਚ।
ਠੀਕ ਹੈ ਬਾਈ।
ਮੈਂ ਕਿਹਾ ਬਾਈ ਜੀ ਕੋਈ ਗੱਲ ਨਹੀਂ।
ਇਹ ਹੁਣ ਬਾਈ ਹੋਰਾਂ ਨਾਲ ਤੁਹਾਡਾ ਹੋ ਗਿਆ ਡੀਲ ਡਨ ਹੋ ਗਈ?
ਮੈਂ ਤਾਂ ਕੁਛ ਨਹੀਂ ਕਿਹਾ ਬਾਈ ਜੀ ਨੇ, ਮੈਂ ਕਿਹਾ ਸੀ ਜਿਵੇਂ ਤੁਹਾਡਾ ਜੀ ਕਰਦਾ ਕਰਦੇ, ਬਾਕੀ ਤੁਸੀਂ ਇਹਨਾਂ ਤੋਂ ਪੁੱਛ ਲਓ।
ਬਾਈ ਪੰਮੇ ਨੇ ਲੈ ਕੇ ਦਿੱਤਾ ਬੱਚਾ ਇਹ?
ਜੀ, ਜੀ, ਬਾਈ।
ਬਾਈ, ਇਹੋ ਜਿਹਾ ਕੀ ਖਾਸ ਆ ਇਸ ਬੱਕਰੇ ਦੇ ਵਿੱਚ ਜਿਹੜਾ ਤੁਹਾਨੂੰ ਇੰਨੇ ਏਡੇ ਤਗੜੇ ਤਗੜੇ ਵਪਾਰੀਆਂ ਨੇ ਇਹਦੇ ਇੰਨੇ ਪੈਸੇ ਲਾਏ ਸੀ, ਤੁਸੀਂ ਉਹਨਾਂ ਨੂੰ ਦਿੱਤਾ ਨਹੀਂਗਾ?
ਇਹ ਤਾਂ ਜੀ ਜਿਹੜੇ ਬੱਕਰੀ ਪਾਲਕ ਵੀਰ ਨੇ ਜਾਂ ਜਿਹੜੇ ਸ਼ੌਕੀਨ ਨੇ, ਹਾਂਜੀ, ਇਹਨਾਂ ਸਾਰੀਆਂ ਗੱਲਾਂ ਦਾ ਉਹਨਾਂ ਨੂੰ ਪਤਾ ਜੀ।
ਠੀਕ ਹੈ ਬਾਈ।
ਉੱਚਾ ਮੱਥਾ, ਹਾਂਜੀ, ਕਲੱਗੀ ਵਾਲਾ, ਇੰਨਾ ਮਤਲਬ ਕਿ ਮੱਝ ਵਰਗਾ ਪੈਰ ਇਹਦਾ ਜੀ।
ਹਾਂਜੀ।
ਤੇ ਬੋਡੀ ਸਟ੍ਰਕਚਰ, ਦੋ ਦੰਦ, 47 ਇੰਚ ਬੱਚਾ।
47 ਇੰਚ ਹਾਈਟ ਹੈ ਜੀ।
ਹਾਂਜੀ, ਦੰਦ ਵੀ ਆਪਾਂ ਦਿਖਾ ਦਾਂਗੇ, ਕੋਈ ਚੱਕਰ ਹਾਂਜੀ ਹਾਂਜੀ, ਇੱਕ ਵਾਰੀ ਹੋਰ
ਠੀਕ ਹੈ, ਉਹ ਤਾਂ ਦਿਖਾਈ ਆਪਾਂ ਵੀਡੀਓ ਦੇ ਵਿੱਚ। ਤੇ ਬਾਕੀ ਬਾਈ, ਜਿਹੜਾ ਇਹਦਾ ਮਦਰ ਫਾਦਰ ਵਾਲੇ ਪਾਸਿਓਂ ਬਲੱਡ ਕਿੰਨਾ ਕੁ ਸਟਰੋਂਗ ਹੈਗਾ ਜੀ?
ਇਹ ਜੀ ਭੂਤ ਦਾ ਬੱਚਾ ਜੀ, ਭੂਤ ਨੇ ਤਾਂ ਬਹੁਤ ਜ਼ਬਰਦਸਤ ਬੱਚੇ ਕੱਢੇ ਜੀ।
ਠੀਕ ਹੈ ਬਾਈ।
ਬਹੁਤ ਤਗੜੇ ਬੱਚੇ ਕੱਢੇ ਤੇ ਮਾਂ ਇਹਦੀ ਹੈਗੀ ਹੈ ਲੱਡੂ।
45 ਇੰਚ ਹੈ
ਇੰਚ ਹਾਈਟ ਦੀ ਪੱਠ ਹੈ ਜੀ, ਨਾਲੇ ਪਹਿਲਣ ਪੱਠ ਸੀ, ਜਿਹੜਾ ਪਹਿਲਣ ਪੱਠ ਦਾ ਬੱਚਾ ਜੀ। ਲੋਕੀ ਕਹਿੰਦੇ ਨੇ ਪਹਿਲਣਾਂ ਦੇ ਨਹੀਂ ਰੱਖਣੇ, ਆਪਾਂ ਵੇਚ ਦਿੰਦੇ ਆ, ਦੂਜੇ ਤੀਜੇ ਸੂਏ ਆਪਾਂ ਰੱਖਾਂਗੇ। ਆਪਾਂ ਤਾਂ ਪਹਿਲਣਾਂ ਦੇ ਰੱਖੇ ਆ ਜੀ।
ਠੀਕ ਹੈ ਬਾਈ, ਬਹੁਤ ਬਹੁਤ ਮੁਬਾਰਕਾਂ ਬਾਈ ਤੁਹਾਨੂੰ ਹਨਾ। ਬਾਈ ਹੋਰਾਂ ਨਾਲ ਵੀ ਗੱਲਬਾਤ ਕਰਦੇ ਆ।
ਹਾਂਜੀ ਹਾਂਜੀ।
ਆਇਓ ਬਾਈ ਤੁਸੀਂ ਵੀ। ਲਓ ਜੀ। ਤੇ ਬਾਈ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਹਨਾ, ਇੰਨਾ ਵਧੀਆ ਜਾਨਵਰ ਤੁਹਾਡੇ ਘਰੇ ਜਾ ਰਿਹਾ ਹੈਗਾ। ਤੇ ਥੋੜਾ ਜਿਹਾ ਆਪਣੇ ਬਾਰੇ ਦੱਸਿਓ ਜੀ, ਆਪਾਂ ਬੇਸਿਕਲੀ ਕਿੱਥੋਂ ਦੇ ਰਹਿਣ ਵਾਲੇ ਹੋ, ਨਾਮ ਆਪਣਾ?
ਮੇਰਾ ਨਾਮ ਸ਼ਬੀਰ ਘੁੰਮਣ ਹੈ ਜੀ।
ਜੀ ਬਾਈ।
ਊਂ ਵੈਸੇ ਮੈਂ ਪਟਿਆਲੇ ਤੋਂ ਬਿਲੋਂਗ ਕਰਦਾ ਜੀ।
ਹਾਂਜੀ।
ਤੇ ਸਾਡਾ ਫਾਰਮ ਹੈਗਾ ਅਨੰਦਪੁਰ ਸਾਹਿਬ ਕੋਲ, ਕੀਰਤਪੁਰ ਸਾਹਿਬ ਪੈਂਦਾ ਜੀ ਉੱਥੇ।
ਜੀ ਬਾਈ।
ਭਰਤਗੜ੍ਹ ਪੈਂਦਾ।
ਕਿੰਨਾ ਸਮਾਂ ਹੋ ਗਿਆ ਬਾਈ ਬੱਕਰੀ ਪਾਲਣ ਚ ਆਏ ਨੂੰ?
ਸਾਨੂੰ ਹਾਲੀ ਤਾਂ ਜੀ ਹੋਇਆ ਥੋੜਾ ਟਾਈਮ ਹੀ ਹੋਇਆ ਜੀ।
ਜੀ, ਛੱਡ ਦਿਓ ਬਾਈ ਬੱਕਰਾ, ਕੋਈ ਗੱਲ ਨਹੀਂ। ਆਇਆ ਬਾਈ ਅਮਨੇ, ਨੇੜੇ ਆਇਆ ਮਾੜਾ ਜਿਹਾ। ਤੇ ਬਾਈ, ਕਿੰਨਾ ਸਮਾਂ ਹੋਇਆ ਆਪਾਂ ਨੂੰ ਫਾਰਮ ਕੀਤਿਆਂ ਨੂੰ?
ਸਾਨੂੰ ਤਾਂ ਹੋ ਗਏ ਜੀ ਆਲਮੋਸਟ 6 ਕੁ ਮਹੀਨੇ ਲਾ ਲਓ ਜੀ।
ਅੱਛਾ, ਨਵੇਂ ਹੀ ਹੋ ਜੀ।
ਹਾਂਜੀ, ਨਵੇਂ ਹੀ ਹੈ ਜੀ ਟੋਟਲ।
ਤੇ ਬਾਈ, ਕਿਵੇਂ ਇੱਧਰ ਸਬੱਬ ਕੀ ਬਣਿਆ ਵੀ ਬੱਕਰੀਆਂ ਹੀ ਰੱਖਣੀਆਂ ਆਪਾਂ? ਪਹਿਲਾਂ ਆਪਣਾ ਕੋਈ ਹੋਰ ਵੀ ਬਿਜ਼ਨਸ ਹੋਊਗਾ ਹਨਾ?
ਹਾਂਜੀ, ਹੈਗਾ ਜੀ ਸਾਡਾ ਹੋਰ ਵੀ ਬਿਜ਼ਨਸ।
ਹਾਂਜੀ।
ਤੇ ਇੱਧਰ ਆਏ ਸੀਗੇ ਜੀ, ਸਾਡੇ ਨਾਲ ਜਸ ਬਾਈ ਵੀ ਹੈਗੇ ਜੀ।
ਜੀ ਬਾਈ।
ਤੇ ਇਹਨਾਂ ਦਾ ਵੀ ਸ਼ੌਂਕ ਸੀਗਾ, ਪਲੱਸ ਮੇਰੇ ਫਾਦਰ ਸਾਹਿਬ ਨੂੰ ਵੀ ਸ਼ੌਂਕ ਸੀਗਾ ਜੀ। ਪਲੱਸ ਮੇਨ ਸਾਨੂੰ ਸ਼ੌਂਕ ਪਿਆ ਜੀ ਮੇਰੇ ਬ੍ਰਦਰ ਕਰਕੇ ਜੀ।
ਹਾਂਜੀ।
ਉਹਨੂੰ ਸ਼ੌਂਕ ਜ਼ਿਆਦਾ, ਉਹ ਵੀਡੀਓ ਵਗੈਰਾ ਦੇਖਦਾ ਰਹਿੰਦਾ ਸੀਗਾ ਜੀ, ਫੇਸਬੁੱਕ ਤੇ ਜਾਂ ਕਿ ਯੂਟਿਊਬ ਤੇ ਦੇਖਦਾ ਰਹਿੰਦਾ ਸੀ।
ਹਾਂਜੀ ਹਾਂਜੀ।
ਅਮਰੀਕਾ ਤੋਂ ਜਿਹੜਾ ਮੇਰਾ ਬ੍ਰਦਰ।
ਬਾਈ ਦਾ ਨਾਮ ਕੀ ਆ ਉਹਨਾਂ ਦਾ ਜੀ?
ਕਬੀਰ ਘੁੰਮਣ ਹੈ ਜੀ।
ਕਬੀਰ ਘੁੰਮਣ ਬਾਈ ਨੇ ਸ਼ੇਰੇ ਦੀਆਂ ਵੀਡੀਓ ਦੇਖੀਆਂ, ਸੈਦੋਕੇ ਬਲੱਡ ਲਾਈਨ ਹਨਾ, ਤੇ ਉਹਨਾਂ ਨੇ ਬਾਈ ਹੋਰਾਂ ਨੂੰ ਫਿਰ ਬਾਈ ਬਾਰੇ ਦੱਸਿਆ ਹਨਾ ਜੀ?
ਹਾਂਜੀ, ਉਹਨੇ ਸਾਨੂੰ ਸ਼ੇਰੇ ਬਾਈ ਦੀ, ਆਪਣੇ ਸ਼ੇਰੇ ਬਾਈ ਦੀ ਸਾਨੂੰ ਵੀਡੀਓ ਭੇਜੀ ਸੀ ਜੀ।
ਹਾਂਜੀ ਹਾਂਜੀ।
ਹਾਂਜੀ, ਫਿਰ ਅਸੀਂ ਗਏ ਆਪਣੇ ਪੰਮੇ ਬਾਈ ਕੋਲੇ ਜੀ।
ਜੀ ਬਾਈ।
ਉੱਥੋਂ ਦੋ ਪੱਠਾਂ ਲੈ ਕੇ ਗਏ।
ਉੱਥੋਂ ਅਸੀਂ ਪਹਿਲਾਂ ਦੋ ਪੱਠਾਂ।
ਕਿੰਨਾ ਸਮਾਂ ਹੋ ਗਿਆ ਜੀ?
ਉਹਨੂੰ ਹੋ ਗਏ
ਨਵੰਬਰ 6।
ਠੀਕ, 6 ਨਵੰਬਰ ਨੂੰ ਤੁਸੀਂ ਪਹਿਲੀ ਵਾਰੀ ਆਏ ਸੀ ਬਾਈ ਕੋਲੇ?
ਪਹਿਲੀ ਵਾਰੀ।
ਤੇ ਬਾਈ ਬਾਰੇ ਤਾਂ ਇਹ ਗੱਲ ਜ਼ਿਆਦਾ ਲੋਕ ਕਹਿੰਦੇ ਸੀਗੇ ਵੀ ਉਹ ਨਵੇਂ ਬੰਦਿਆਂ ਨੂੰ ਜਾਨਵਰ ਹੀ ਨਹੀਂ ਦਿੰਦੇ, ਤੁਹਾਨੂੰ ਫਿਰ ਕਿਵੇਂ ਦੇ ਤੇ ਜੀ?
ਬਸ ਪਿਆਰ ਮੁਹੱਬਤ ਜਾਂ ਅਸੀਂ ਚੰਗੇ ਲੱਗੇ ਉਹਨਾਂ ਨੂੰ, ਜੋ ਵੀ ਮਤਲਬ ਆਪਾਂ ਕਹਿ ਸਕਦੇ ਹਾਂ ਨਾ ਉਹਨਾਂ ਬਾਰੇ।
ਪਿਆਰ ਮੁਹੱਬਤ। ਠੀਕ ਹੈ ਬਾਈ।
ਇਨਸਾਨ ਨੂੰ ਇਨਸਾਨ ਦੀ ਪਰਖ ਜ਼ਰੂਰ ਹੁੰਦੀ ਹੈ।
ਹਾਂਜੀ ਹਾਂਜੀ।
ਬਸ ਉਹਨਾਂ ਨੇ ਕੋਈ ਸਾਡੇ ਦੇਖਿਆ ਹੋਣਾ ਤਾਂ ਹੀ ਸਾਨੂੰ ਜਿਹੜਾ ਜਿਹਾ ਹੈਗਾ ਉਹਨਾਂ ਨੇ ਸਾਨੂੰ ਪੱਠਾਂ ਦੇ ਦਿੱਤੀਆਂ।
ਅੱਛਾ ਜੀ।
ਹਾਂ।
ਤੇ ਆਪਾਂ ਤੁਹਾਡੇ ਐਕਸਪੀਰੀਅੰਸ ਦੀ ਗੱਲ ਕਰੀਏ, ਥੋੜਾ ਸਮਾਂ ਹੀ ਹੋਇਆ ਗੋਟ ਫਾਰਮਿੰਗ ਚ ਆਇਆਂ ਨੂੰ, ਕਿਵੇਂ ਦਾ ਹੁਣ ਤੱਕ ਐਕਸਪੀਰੀਅੰਸ ਰਿਹਾ ਜੀ?
ਸਾਨੂੰ ਬਹੁਤ ਜ਼ਿਆਦਾ ਐਕਸਪੀਰੀਅੰਸ ਨਾਲੋਂ ਤਾਂ ਸਾਨੂੰ ਐਕਸਾਈਟਮੈਂਟ ਜ਼ਿਆਦਾ ਜਿਹਨੂੰ ਕਹਿੰਦੇ ਆ ਨਾ।
ਹਾਂਜੀ।
ਖੁਸ਼ੀ ਬਹੁਤ ਹੈ ਕਿ ਅਸੀਂ ਇਹ ਕੰਮ 'ਚ ਪੈ ਗਏ ਹਾਂ।
ਠੀਕ ਹੈ ਜੀ।
ਔਰ ਬਹੁਤ ਅੱਛਾ ਕੰਮ ਹੈ।
ਤੁਹਾਡੇ ਏਰੀਆ 'ਚ ਤਾਂ ਨਾਮ ਮਾਤਰ ਹੀ ਹੋਊਗਾ, ਬੱਕਰੀ ਫਾਰਮ ਹੋਣਾ ਹੀ ਨਹੀਂ
ਕੋਈ।
ਦੇਸੀ ਫਾਰਮ ਬਹੁਤ ਜ਼ਿਆਦਾ ਨੇ, ਦੇਸੀ ਬੱਕਰੀਆਂ ਰੱਖੀਆਂ ਹੋਈਆਂ ਲੋਕਾਂ ਨੇ।
ਠੀਕ ਹੈ ਜੀ।
ਹਾਂ, ਬਸ।
ਤੇ ਵੀਰੇ ਆਪਾਂ ਗੱਲ ਕਰੀਏ ਅੱਗੇ, ਆਪਣਾ ਏਮ ਹੁੰਦਾ ਕੋਈ ਹੈ ਨਾ ਗੋਟ ਫਾਰਮਿੰਗ ਦੇ ਵਿੱਚ?
ਹਾਂਜੀ।
ਕੀ ਸੋਚ ਕੇ ਚੱਲੇ ਹੋ, ਕਿੱਥੋਂ ਤੱਕ ਜਾਣਾ, ਕਿਵੇਂ ਦਾ ਸੈਟਅਪ ਤਿਆਰ ਕਰਨਾ ਜੀ?
ਦੇਖੋ, ਇਹ ਸੈਟਅਪ ਜਿੰਨਾ ਵੀ ਕੀਤਾ ਸਭ ਸਾਨੂੰ ਸ਼ੇਰੇ ਬਾਈ ਨੇ, ਸਾਡੀ ਗਾਈਡੈਂਸ ਹੈਗੀ ਜੀ ਸਾਨੂੰ ਇਹਨਾਂ ਦੀ।
ਆਜੋ ਬਈ ਇੱਥੇ। ਹਾਂਜੀ।
ਅਸੀਂ ਨਾਮ ਲੈ ਕੇ ਜਾਣਾ ਵਰਲਡ ਲੈਵਲ ਤੱਕ ਜੀ। ਹਾਂਜੀ।
ਸੈਦੋਕੇ ਬਲੱਡ ਲਾਈਨ ਤੇ ਕੰਮ ਕਰ ਰਹੇ ਹੋ?
ਹਾਂਜੀ, ਅਸੀਂ ਇਹਨਾਂ ਦੀ ਬਲੱਡ ਲਾਈਨ ਤੇ ਹੀ ਕੰਮ ਕਰਨਾ ਜੀ।
ਠੀਕ ਹੈ ਬਾਈ। ਕਿੰਨੇ ਜਾਨਵਰ ਨੇ ਫਾਰਮ 'ਚ ਹੁਣ ਟੋਟਲ?
ਉਹ ਸਾਡੇ ਕੋਲ ਟੋਟਲ ਹੈਗੇ ਜੀ 45 ਜਾਨਵਰ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਅੱਜ ਇਹ ਬੱਕਰੇ ਦਾ ਫਿਰ ਆਪਣੇ ਨਾਲ ਹੋ ਗਿਆ। ਬਾਈ, ਰੇਟ ਵੀ ਦੱਸਣਾ ਕਿੰਨੇ ਦਾ ਹੋਇਆ ਜੀ?
ਹਾਂਜੀ, ਪੁੱਛੋ ਇਹਨਾਂ ਨੂੰ, ਪੁੱਛੋ ਜੀ।
ਦੱਸਿਓ ਜੀ ਕਿੰਨੇ, ਸਹੀ ਸਹੀ ਕਿੰਨੇ ਦਾ ਹੋਇਆ?
ਸਾਡਾ ਹੋਇਆ ਜੀ 6 ਲੱਖ ਚ ਹੋਇਆ ਜੀ।
6 ਲੱਖ ਦੇ ਵਿੱਚ। ਠੀਕ ਹੈ ਬਾਈ। ਬਾਈ, ਇਹਦੇ 'ਚ ਕੋਈ ਗੱਪ ਝੂਠ ਤਾਂ ਨਹੀਂ, ਕੋਈ ਇਹ ਨਾ ਆਖੇ ਕੱਲ੍ਹ ਨੂੰ ਹਨਾ ਵੀ ਇਹ ਵਧਾ ਕੇ ਦੱਸਿਆ ਜਾਂ ਹਨਾ।
ਇਹਦਾ ਤਾਂ 6.5 ਲੱਖ ਦਿੰਦੇ ਸੀ, ਗੱਪ ਇਹਦੇ ਚ ਕਾਹਦਾ?
ਅੱਛਾ ਅੱਛਾ।
ਜਿਹੜੇ ਦਿੰਦੇ ਸੀ ਉਹਨਾਂ ਨੂੰ ਫੋਨ ਮਾਰ ਕੇ ਲੋਕੀ ਪੁੱਛ ਲੈਣਗੇ। ਸਲੀਮ ਕੋਕਣੀ ਭਾਈ ਸਾਹਿਬ ਨੇ 5.5 ਲੱਖ ਲਾਇਆ ਸੀ।
ਅੱਛਾ ਬਾਈ।
ਹਾਂ, ਉਹਨਾਂ ਨੂੰ ਆਪੇ ਫੋਨ ਲਾ ਕੇ ਪੁੱਛ ਲੈਣਗੇ, ਆਪਾਂ ਨੂੰ ਗੱਪ ਮਾਰਨ ਦੀ ਕੀ ਲੋੜ ਹੈ?
ਠੀਕ ਹੈ ਬਾਈ, 6 ਲੱਖ ਦੇ ਵਿੱਚ
ਗੱਪ ਮਾਰਿਆ ਸੌਦੇ ਨਹੀਂ ਹੁੰਦੇ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ, ਗੱਪ ਤਾਂ ਇੱਕ ਵਾਰੀ ਚੱਲਦਾ, ਮੁੜ ਕੇ ਨਹੀਂ ਚੱਲਦੇ ਹੁੰਦੇ।
ਠੀਕ ਹੈ ਬਾਈ।
ਹਾਂ, ਵੀ ਝੂਠ ਥਪਾਣ ਵਾਲਾ ਚੱਕਰ ਤਾਂ ਕਦੇ ਰੱਖਿਆ ਹੀ ਨਹੀਂ ਤੇ ਨਾ ਹੀ ਪ੍ਰਮਾਤਮਾ ਆਪਾਂ ਨੂੰ ਪਾਵੇ।
ਠੀਕ ਹੈ ਬਾਈ।
ਹਾਂਜੀ, ਹਾਂਜੀ।
ਬਾਈ, 6 ਲੱਖ ਦੇ ਵਿੱਚ ਇਸ ਬੱਕਰੇ ਦਾ ਸੌਦਾ ਹੋਇਆ ਹਨਾ ਬਾਈ, ਕਿਉਂ ਹੋਇਆ ਸੌਦਾ ਹਨਾ, ਕੀ ਦੇਖ ਕੇ ਬਾਈ ਹੋਰਾਂ ਨੇ ਲਿਆ, ਇਹਨਾਂ ਨੂੰ ਵੀ ਪਤਾ। ਤੇ ਜਿਹੜੇ ਬੱਕਰੀਆਂ ਦੇ ਵਿੱਚ ਹੈਗੇ ਨੇ ਲੋਕ ਸੈਦੋਕੇ ਬਲੱਡ ਲਾਈਨ ਤੇ ਕੰਮ ਕਰਦੇ ਆ, ਜਾਂ ਜਿਨ੍ਹਾਂ ਨੂੰ ਇਸ ਬਰੀਡ ਬਾਰੇ ਪਤਾ, ਉਹ ਵੀ ਜਾਣਦੇ ਆ ਕਿ ਮਦਰ ਫਾਦਰ ਵਾਲੇ ਪਾਸਿਓਂ ਕਿੰਨਾ ਸਟਰੋਂਗ ਬਲੱਡ ਆ ਹਨਾ। 45 ਇੰਚ ਜਿਸ ਬੱਕਰੇ ਦੀ ਮਾਂ, ਤੇ ਉਸ ਨੇ ਅੱਗੇ ਕਿੱਥੋਂ ਤੱਕ ਜਾਣਾ ਤੇ ਕਿਵੇਂ ਦਾ ਅੱਗੇ ਰਿਜ਼ਲਟ ਦੇਣਾ, ਉਹ ਵੀ ਬਾਈ ਹੋਰਾਂ ਨੂੰ ਪਤਾ ਹਨਾ।
ਦੋ ਦੰਦ 47।
ਤੇ ਬਾਈ ਜੀ, ਹੁਣ ਫਿਰ ਅੱਜ ਇੱਥੋਂ ਲੈ ਕੇ ਚੱਲੇ ਹੋ ਬੱਕਰਾ, ਕਿੰਨੇ ਕਿਲੋਮੀਟਰ ਪੈਂਦਾ ਆਪਾਂ ਨੂੰ ਮੁਰਾਦਵਾਲਾ ਜੀ?
ਇੱਥੇ ਸਾਡੇ ਫਾਰਮ ਤੋਂ 370 ਕਿਲੋਮੀਟਰ ਪੈਂਦਾ।
370, ਕਾਫੀ ਦੂਰ ਹੋ ਗਿਆ ਨਾ।
ਕਾਫੀ ਦੂਰ ਹੋ ਜਾਂਦਾ।
ਠੀਕ ਹੈ ਬਾਈ। ਤੇ ਬਾਈ ਸ਼ੇਰੇ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਬਾਈ, ਤੁਹਾਨੂੰ ਵੀ ਮੁਬਾਰਕਾਂ। ਤੇ ਅਸੀਂ ਅਰਦਾਸ ਕਰਦੇ ਹਾਂ ਵੀ ਵਧੀਆ ਕਾਮਯਾਬ ਹੋਵੋ ਹਨਾ, ਪ੍ਰਮਾਤਮਾ ਤੁਹਾਡੇ ਨਾਲ ਵਧੀਆ ਫਾਰਮ ਅੱਗੇ ਕਾਮਯਾਬ ਕਰੇ। ਤੇ ਬਾਈ ਹੋਰੀ ਵੀ ਖੜੇ ਆ ਨਾਲ ਵੀਡੀਓ ਦੇ ਵਿੱਚ, ਸਾਰਿਆਂ ਬਾਰੇ ਦੱਸ ਦਈਏ ਆਪਾਂ ਹੋਰ ਕਿਹੜੇ ਕਿਹੜੇ ਭਰਾ ਹੈਗੇ। ਬਾਈ ਜੀ, ਆਪਾਂ ਕਿੱਥੋਂ ਆਏ ਆ ਜੀ?
ਹਨੂਮਾਨਗੜ੍ਹ ਤੋਂ ਹੀ ਵੀਰੇ, ਰੋਡ ਵਾਲੀ ਪਿੰਡ ਹੈ।
ਹਨੂਮਾਨਗੜ੍ਹ, ਜਿਹੜਾ ਗੜ੍ਹ ਕਿਹਾ ਜਾਂਦਾ ਬੀਟਲ ਠੀਕ ਹੈ ਬਾਈ, ਆਪਾਂ ਕਿਵੇਂ ਇੱਥੇ ਸਬੱਬ ਬਣਿਆ ਅੱਜ ਆਉਣ ਦਾ ਜੀ?
ਬੱਕਰੀਆਂ। ਬੀਟਲ ਬੱਕਰੀਆਂ ਦਾ ਜੀ। ਆਪਣੇ ਸੇਦੇ ਬਾਈ ਨਾਲ ਦੋਸਤੀ ਹੈ, ਹਾਂਜੀ, ਮੁਹੱਬਤ ਹੈ, ਭਾਈਪਣਾ।
ਠੀਕ ਹੈ ਬਾਈ। ਬਾਈ, ਤੁਹਾਡੇ ਇਲਾਕੇ ਦੇ ਵਿੱਚ ਵੀ ਕਾਫੀ ਲੋਕ ਕਰਦੇ ਆ ਬੀਟਲ ਦੇ ਕੰਮ, ਹਨਾ?
ਜੀ, ਜੀ ਬਾਈ।
ਤੇ ਇਹਨਾਂ ਕੋਲੇ ਆ ਕੇ ਕਿਵੇਂ ਲੱਗਿਆ ਜਾਨਵਰ ਇਹਨਾਂ ਦੇ ਦੇਖ ਕੇ?
ਬਾਈ, ਮੈਨੂੰ ਇਸ ਬੰਦੇ ਸੇਦੇ ਬਾਈ ਨੂੰ ਸਲੂਟ ਹੈ ਆਪਣਾ, ਜਿਹਨੇ ਨਸਲ ਸੰਭਾਲ ਕੇ ਰੱਖੀ ਹੈ। ਆਪਾਂ ਬਹੁਤ ਧੰਨਵਾਦ ਕਰਦੇ ਹਾਂ ਸੇਦੇ ਬਾਈ ਦਾ ਕਿ ਇਹਨੇ ਨਸਲ ਸੰਭਾਲ ਕੇ ਸਾਨੂੰ ਦੇ ਦਿੱਤੀ।
ਮਿਹਨਤ ਇਹਨਾਂ ਦੀ ਹੈ, ਫਲ ਅਸੀਂ ਚੱਕੀ ਜਾਂਦੇ।
ਜੀ ਬਾਈ, ਅੱਗੇ ਇਹਨਾਂ ਤੋਂ ਕਿੱਥੇ ਕਿੱਥੇ ਜਾਨਵਰ ਗਏ ਹਨਾ, ਲੋਕਾਂ ਕੋਲੇ ਖੜੇ ਆ।
ਬਹੁਤ
ਬਹੁਤ ਨਾਮ ਬਣਿਆ, ਲੋਕਾਂ ਦਾ ਨਾਮ ਬਣਿਆ, ਇਹਨਾਂ ਕਰਕੇ ਬਣਿਆ।
ਇਹਨਾਂ ਕਰਕੇ ਬਣਿਆ ਜੀ।
ਤੇ ਤੁਹਾਡੇ ਕੋਲੇ ਕਿੰਨੇ ਜਾਨਵਰ ਆ? ਕਰ ਰਹੇ ਹੋ ਤੁਸੀਂ ਵੀ ਬੀਟਲ ਤੇ ਕੰਮ?
ਜੀ ਜੀ ਬਾਈ।
ਕਿੰਨੇ ਸਾਲ ਹੋ ਗਏ ਆਪਾਂ ਨੂੰ?
ਮੈਨੂੰ ਹੋ ਗਏ ਕਰੀਬਨ 15 ਸਾਲ ਹੋ ਗਏ ਵੀਰੇ।
15 ਸਾਲ ਹੋ ਗਏ। ਠੀਕ ਹੈ ਬਾਈ। ਜਿਵੇਂ ਇਹਨਾਂ ਦੀ ਲਾਈਨ ਆ ਬਾਈ, ਪੰਮੇ ਵਾਲੀ ਲਾਈਨ ਆ, ਸੈਦੋਕੇ ਬਲੱਡ ਲਾਈਨ ਹਨਾ, ਕੀ ਫਰਕ ਦੇਖਦੇ ਹੋ ਤੁਸੀਂ? ਆਮ ਬੱਕਰੀਆਂ ਹੋਰ ਵੀ ਹੁੰਦੀਆਂ ਆਪਣੇ ਕੋਲੇ, ਚੰਗੀਆਂ ਚੰਗੀਆਂ ਬੀਟਲ ਬੱਕਰੀਆਂ ਬੱਕਰੇ ਖੜੇ ਆ ਲੋਕਾਂ ਕੋਲੇ, ਇਸ ਲਾਈਨ ਦਾ ਕੀ ਫਰਕ ਦੇਖਿਆ ਤੁਸੀਂ?
ਬਾਈ ਮੇਰੇ ਇਹਨਾਂ ਦੇ ਹੱਡ ਬਹੁਤ ਪਾਦੇ, ਫਰੇਮਾਂ ਬਹੁਤ ਵੱਡੀਆਂ ਔਰ ਹਾਈਟ ਕੱਦ ਗਰੋਥ ਬਹੁਤ ਵੱਡੀ ਕਰਦੇ ਆ।
ਜੀ,
ਦੋ ਦੰਦ ਤੇ ਹੁਣ 47 ਇੰਚ ਬੱਚਾ ਆਪਦੀ ਅੱਖੀ ਦੇਖੀ ਜਾਂਦੇ ਆ ਜੀ।
ਦੇਖਿਆ ਪਹਿਲਾਂ ਕਿਤੇ?
ਹੁਣ ਕਈ ਜਣ ਝੂਠ ਹੈ ਤੇ ਅਸੀਂ ਤਾਂ ਬੱਕਰੀਆਂ 'ਚ ਹੀ ਜੰਮੇ ਮੰਨ ਲਓ ਸਾਨੂੰ।
ਅੱਛਾ ਜੀ।
ਅਸੀਂ ਤਾਂ ਬੱਕਰੀਆਂ ਦਾ ਕੰਮ ਹੈ।
ਹਾਂ।
ਤੇ ਮੇਨ ਗੱਲ ਕੀ, ਅਸੀਂ ਤਾਂ ਦੂਰੋਂ ਫਿਰਦਾ ਬੱਕਰਾ ਦੱਸਦੀ ਵੀ ਇੰਨੇ ਇੰਚ ਦਾ ਹੈਗਾ, ਇੰਨਾ ਵਜਨ ਹੈ ਇਹਦੇ 'ਚ, ਆਹ ਦੰਦ ਹੋਣਾ ਚਾਹੀਦਾ।
ਅੱਛਾ ਜੀ।
ਇਹ ਬੱਕਰਾ ਦੋ ਦੰਦ 47 ਇੰਚ ਦਾ ਬੱਚਾ ਅੱਜ
ਤੁਹਾਡੇ ਹਿਸਾਬ ਨਾਲ ਕਿੱਥੋਂ ਤੱਕ ਜਾਊਗਾ ਕੱਦ 'ਚ?
ਇਹ ਜਾਊਗਾ ਜੀ 52 ਇੰਚ।
ਅੱਛਾ, ਤੇ ਹਾਂ ਜੇ ਵਜਨ ਪਾਉਣਾ ਹੋਵੇ ਕਿੰਨਾ ਕੁ ਵਜਨ ਪੈ ਜੂ ਇਹਦੇ ਤੇ?
ਬਾਈ ਇਹ 2 ਕੁਇੰਟਲ ਦਾ ਮੂੰਹ ਨਾਲ ਖਾ ਕੇ ਹੋ ਜਾਊਗਾ, ਭਰਾਈ ਦੀ ਜ਼ਰੂਰਤ ਹੀ ਨਹੀਂ ਪੈਂਦੀ।
ਠੀਕ ਹੈ। ਤੁਹਾਡੇ ਬਈ ਉਧਰ ਭਰਾਈ ਵੀ ਚੱਲਦੀ ਹੈ?
ਨਹੀਂ ਵੀਰੇ।
ਜਾਨਵਰ ਤੁਸੀਂ ਨਹੀਂ ਕਰਦੇ?
ਨਹੀਂ ਵੀਰੇ। ਸੈਲਫ ਫੀਡਿੰਗ ਦਾ ਹੀ ਕੰਮ ਹੈ।
ਅੱਛਾ।
ਮੋ ਬੰਬੇ ਸਾਈਡ ਉਧਰ ਵਧਾਈ ਦਾ।
ਸੇਲ ਪਰਚੇਜ ਵੀ ਕਰਦੇ ਹੋ ਆਪਾਂ?
ਜੀ ਹਾਂ ਬਾਈ।
ਕਿੰਨੇ ਕੁ ਬੱਕਰੇ ਹੁਣ ਤੱਕ ਵੇਚ ਚੁੱਕੇ ਹੋ ਜਿਹੜੇ ਪੰਜਾਬ ਦੇ ਵਿੱਚੋਂ ਗਏ ਆ ਤੁਹਾਡੇ?
ਯਾਦ ਹੀ ਨਹੀਂ।
ਯਾਦ ਹੀ ਨਹੀਂ ਹਨਾ। ਇਹੋ ਜਿਹਾ ਬੱਕਰਾ ਦੇਖਿਆ ਸੀ ਬਾਈ ਦੋ ਦੰਦ ਤੇ ਕਦੇ?
ਨਹੀਂ ਦੇਖੇ ਬਾਈ। ਅੱਜ ਤੋਂ 15 ਸਾਲ ਪਹਿਲਾਂ।
ਅੱਛਾ।
ਬਾਈ ਪੰਮੇ ਦੇ ਕਦੇ।
ਠੀਕ ਹੈ ਜੀ। ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਅਬਦੁਲ ਸਤਾਰ ਬਾਟੀ।
ਠੀਕ ਆ। ਆਪਣਾ ਜੀ? ਅਬਦੁਲ ਜਵਾਰ ਜੀ। ਬਾਈ ਹੋਰੀ ਰੋੜਾਂ ਵਾਲੀ ਤੋਂ ਆਏ ਆ ਹਨਾ। ਬੱਕਰੀਆਂ ਵਾਲੇ ਸਾਰੇ ਹੀ ਜਾਣਦੇ ਆ ਬਾਈ ਰੋੜਾਂ ਵਾਲੀ ਪਿੰਡ ਬਾਰੇ, ਜਿੱਥੇ ਘਰ ਘਰ ਦੇ ਵਿੱਚ ਵਪਾਰੀ ਬੈਠਾ ਹਨਾ। ਤੁਹਾਡੇ ਬਹੁਤ ਕੰਮ ਕਰਦੇ ਲੋਕ ਹਨਾ ਬੀਟਲ।
ਹੁਣ ਬਿਸਾ ਦਾ ਪਿੰਡ ਹੀ ਬਾਈ।
ਠੀਕ ਹੈ ਬਾਈ, ਧੰਨਵਾਦ ਬਾਈ ਗੱਲਬਾਤ ਲਈ। ਤੇ ਬਾਈ ਜੀ ਕੀ ਕਹਿਣਾ ਚਾਹੋਗੇ ਹੁਣ ਐਂਡ ਤੇ? ਬੱਕਰਾ ਘਰੋਂ ਚੱਲਿਆ ਹੈ ਨਾ, ਰੇਟ ਵੀ ਚਲੋ ਕਾਫੀ ਆਪਾਂ ਕਹਿ ਸਕਦੇ ਹਾਂ ਵਧੀਆ ਰੇਟ ਤੇ ਵਿਕਿਆ, ਤੇ ਜਾਨਵਰ ਵੀ ਬਹੁਤ ਚੰਗਾ ਜੀ। ਚੰਗਾ ਜਾਨਵਰ ਬੱਕਰੀਆਂ ਦੇ ਵਿੱਚ ਮੈਂ ਵੀ ਇੰਨੇ ਲੋਕਾਂ ਕੋਲੇ ਜਾਣਾ, ਹਰੇਕ ਬੰਦਾ ਕਹਿੰਦਾ ਵੀ ਬੱਕਰੀ ਵਾਲਾ ਚੰਗਾ ਬੱਕਰਾ ਨਹੀਂ ਦਿੰਦਾ, ਜਿਹੜਾ ਆਪਦੇ ਉਹਦੇ ਚੰਗੀ ਬੱਕਰੀ ਦਾ ਹੋਊਗਾ ਉਹ ਦਿੰਦਾ ਨਹੀਂ। ਫਿਰ ਤੁਸੀਂ ਕਿਵੇਂ ਦੇਤਾ ਜੀ?
ਬਾਈ ਜੀ ਬਹੁਤ ਜਾਨਵਰ ਦਿੱਤੇ ਆਪਾਂ ਚੰਗੇ ਚੰਗੇ।
ਹਾਂਜੀ।
ਜਿੰਨੇ ਵੀ ਜਾਨਵਰ ਗਏ ਆਪਣੇ ਕੋਲ ਇੱਕ ਤੋਂ ਇੱਕ ਚੰਗਾ ਗਿਆ ਜੀ।
ਅੱਛਾ ਜੀ।
ਵੀ ਲੋਕ ਨਹੀਂ ਦਿੰਦੇ ਉਹ ਇੱਕ ਅਲੱਗ ਗੱਲ ਹੈ ਜੀ। ਆਪਣੇ ਕੋਲ ਮੈਂ ਦੱਸੋ ਕਿਹੜਾ ਰੱਖਾਂਗੇ, ਮੇਰੇ ਕੋਲ ਤਾਂ ਸਾਰੇ ਹੀ ਚੰਗੇ ਆਉਂਦੇ।
ਠੀਕ ਹੈ ਜੀ।
ਇੱਕ ਤੋਂ ਇੱਕ ਵਧੀਆ ਜਾਨਵਰ ਆਉਂਦਾ, ਕਿਹੜੇ ਰੱਖ ਲਾਂਗੇ ਤੇ ਕਿਹੜੇ ਦੇ ਦਾਂਗੇ, ਚੰਗੇ ਦੇਵਾਂਗੇ, ਮਾੜਾ ਹੈ ਹੀ ਨਹੀਂ।
ਠੀਕ ਹੈ ਬਾਈ।
ਬਾਈ ਪੰਮਾ ਸੈਦੋਕੇ ਬਲੱਡ ਲਾਈਨ ਦੇ ਵਿੱਚ ਆਪਣੇ ਘਰੇ ਅੱਜ ਤੱਕ ਕੋਈ ਬੱਚਾ ਮਾੜਾ ਜੰਮਿਆ ਨਹੀਂ, 100 ਚੋਂ 100 ਬੱਚੇ ਚੰਗੇ ਆਏ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਜ਼ਿਆਦਾ ਬਾਈ ਨਵੇਂ ਬੰਦੇ ਜਿਵੇਂ ਇਸ ਕੰਮ 'ਚ ਫੇਲ ਵੀ ਬਹੁਤ ਹੋ ਜਾਂਦੇ ਆ ਹਨਾ। ਬਾਈ ਹੋਰਾਂ ਦਾ ਨਵਾਂ ਕੰਮ ਸੀਗਾ ਤੇ ਇਹਨਾਂ ਨੇ ਤੁਹਾਡੇ ਤੋਂ ਵਧੀਆ ਬੱਕਰਾ ਲਿਆ ਚੰਗੇ ਰੇਟ ਤੇ ਆ। ਇਹਨਾਂ ਨੂੰ ਫਿਰ ਤੁਸੀਂ ਸਾਰੀ ਗਾਈਡੈਂਸ ਦਿਓਗੇ ਤਾਂ ਕਿ ਇਹਨਾਂ ਦੇ ਵਿੱਚ ਅੱਗੇ ਜਾ ਕੇ ਕੋਈ ਪਰੇਸ਼ਾਨੀ ਨਾ ਆਵੇ।
ਆਪਣੇ ਕੋਲ ਤਾਂ ਜੋ ਵੀ ਬੰਦਾ ਅੱਜ ਤੱਕ ਬੱਚੇ ਲੈ ਕੇ ਗਿਆ, ਆਪਾਂ ਉਹਦਾ ਬੱਚਾ ਇੱਥੋਂ ਬੈਠੇ ਘਰੇ ਪਲਾਇਆ ਬੱਚਾ ਕਹਿ ਕੇ, ਅਗਰ ਉਹਦੇ ਨਹੀਂ ਸੂਤ ਆਇਆ ਤਾਂ ਉਹਨੂੰ ਆਪਾਂ ਕਹਿ ਤਾ ਬਾਈ ਜਿੰਨੇ ਦਾ ਲੈ ਗਿਆ ਮੈਨੂੰ ਪੁੱਠਾ ਦੇ ਦੇ, ਆਪਾਂ ਪੁੱਠੇ ਮੜਾਏ।
ਬਹੁਤ ਇਹੀ ਹੁੰਦਾ ਬਾਈ, ਜਾਨਵਰ ਮਹਿੰਗਾ ਦਿੰਦੇ, ਬਾਅਦ ਚ ਅੱਧ ਰੇਟ ਤੇ ਵੀ ਨਹੀਂ ਲੈਂਦੇ।
ਤੇ ਬਾਈ ਜੀ ਫੋਨ ਹੀ ਨਹੀਂ ਚੱਕਦੇ ਲੋਕ।
ਹਾਂਜੀ।
ਦੂਸਰੇ ਬੰਦੇ ਦਾ ਫੋਨ ਨਹੀਂ ਚੱਕਦੇ, ਜਿਹਨੂੰ ਬੱਚਾ ਦੇਤਾ ਉਹਦਾ ਫੋਨ ਨਹੀਂ ਚੱਕਦੇ।
ਠੀਕ ਹੈ।
ਤੇ ਆਪਾਂ ਹਰ ਬੰਦੇ ਨੂੰ ਇਹ ਗੱਲ ਕਹਿੰਦੇ ਬਾਈ ਜੀ ਹਾਂ ਮੈਨੂੰ ਵੀਡੀਓ ਪਾ ਕੇ ਦੱਸੋ ਕਿਵੇਂ ਬਣਿਆ, ਤੇ ਲੋਕਾਂ ਦੇ ਘਰਾਂ 'ਚ 50-50 ਇੰਚ ਦੇ ਬੱਚੇ ਖੜੇ ਆਪਣੇ।
ਅੱਛਾ।
48, 47, 49, 50 ਇੰਚ ਦੇ ਤੇ 2-2 ਕੁਇੰਟਲ ਤੋਂ ਪਲੱਸ ਭਾਰੇ ਬੱਚੇ ਲੋਕਾਂ ਦੇ ਘਰਾਂ 'ਚ ਖੜ੍ਹੇ ਆ।
ਠੀਕ ਹੈ ਬਾਈ।
ਹਾਂਜੀ, ਹਾਂਜੀ। ਤੇ ਇਹ ਬਾਈ ਜੀ ਉਧਰੋਂ ਆਏ ਆ ਜੀ, ਆਪਾਂ ਇਹਨਾਂ ਦੇ ਨਾਲ ਆ।
ਠੀਕ ਹੈ ਬਾਈ, ਕਾਮਯਾਬ ਕਰਨਾ ਬਾਈ ਹੋਰਾਂ ਨੂੰ, ਹਨਾ?
ਹਾਂਜੀ, ਹਾਂਜੀ, ਹਾਂਜੀ।
ਬਾਈ, ਜਿਵੇਂ ਬਾਈ ਰਾਜਸਥਾਨ, ਪੰਜਾਬ, ਇਹ ਆਪਣੇ ਇਲਾਕੇ ਦੇ ਵਿੱਚ, ਹਨਾ, ਹਰਿਆਣੇ ਦੇ ਵਿੱਚ ਜਾਂ ਹੋਰ ਸਟੇਟਾਂ 'ਚ ਸੈਦੋਕੇ ਬਲੱਡ ਲਾਈਨ ਦੇ ਬਹੁਤ ਚਰਚੇ ਆ ਬਾਈ ਹੋਰਾਂ ਕਰਕੇ, ਬਾਈ ਪੰਮੇ ਦੀ ਮਿਹਨਤ ਆ, ਹਨਾ। ਤੇ ਬਾਈ ਹੋਰਾਂ ਦਾ ਜਿਹੜਾ ਇਲਾਕਾ, ਇਸ ਇਲਾਕੇ ਦੇ ਵਿੱਚ ਵੀ ਹੁਣ ਲੋਕ ਸੁਣਿਆ ਕਰਨਗੇ ਵੀ ਬਾਈ ਹੋਰੀਂ ਬੱਕਰਾ ਲੈ ਕੇ ਆਏ ਆ ਸੈਦੋਕੇ ਬਲੱਡ ਲਾਈਨ ਦਾ, ਹਨਾ।
ਬਾਈ ਜੀ, ਘਰ ਘਰ ਖੜ੍ਹੇ ਕਰ ਘਰ ਘਰ ਖੜ੍ਹੇ ਕਰ ਦਿਆਂਗੇ।
ਘਰ ਘਰ ਖੜ੍ਹੇ
ਤੇ ਇਹ ਦੇਖੋ ਇੱਧਰ।
ਹਾਂਜੀ, ਬਹੁਤ ਬਹੁਤ ਮੁਬਾਰਕਾਂ ਬਾਈ ਤੁਹਾਨੂੰ।
Thank you ਬਾਈ।
ਤੇ ਤੁਸੀਂ ਵੀ ਕੋਈ ਕਹਿਣਾ ਚਾਹੋ, ਹਨਾ?
ਨਹੀਂ, ਮੈਂ ਤਾਂ ਜੀ
ਹਾਂਜੀ।
ਦੇਖੋ।
ਹਾਂਜੀ।
ਸ਼ੇਰੇ ਬਾਈ ਦਾ ਸਾਡੇ ਤੇ ਬਹੁਤ ਬੜਾ ਅਹਿਸਾਨ ਹੈ ਜੀ।
ਹਾਂਜੀ।
ਬਹੁਤ ਵੱਡਾ ਕੀਤਾ ਜਿਨ੍ਹਾਂ ਨੇ ਸਾਨੂੰ ਪਹਿਲੀ ਵਾਰ 'ਚ ਹੀ ਇਹੋ ਜਿਹਾ ਜਾਨਵਰ ਸਾਨੂੰ ਦਿੱਤਾ।
ਦਿੱਤਾ ਜੀ, ਜਿਹੜਾ ਸਭ ਤੋਂ ਟੌਪ ਦਾ ਕਹਿ ਸਕਦੇ।
ਸਭ ਤੋਂ ਟੌਪ ਦਾ ਜਾਨਵਰ। ਇਸ ਤੋਂ ਉੱਤੇ ਮੇਰੇ ਕੋਲ ਸ਼ਬਦ ਹੀ ਨਹੀਂ ਹੈਗੇ।
ਬਾਈ, ਬਹੁਤ ਤਰ੍ਹਾਂ ਦੇ ਲੋਕ ਹੁੰਦੇ ਆ, ਜਦੋਂ ਵੀਡੀਓ ਆਪਾਂ ਸੋਸ਼ਲ ਮੀਡੀਆ ਤੇ ਪਾਉਣੇ ਆ, ਹਨਾ, ਸਾਰੇ ਤਰ੍ਹਾਂ ਦੇ ਲੋਕ ਹੁੰਦੇ ਆ, ਨੈਗੇਟਿਵ, ਪੋਜ਼ਿਟਿਵ ਕਹਿ ਦਿੰਦੇ ਆ, ਨਵਾਂ ਬੰਦਾ ਸੀ ਯਾਰ, ਮਹਿੰਗਾ ਵੇਚਤਾ ਜਾਨਵਰ ਇਹਨਾਂ ਨੂੰ। ਹਾਂ, ਤੁਹਾਨੂੰ ਇਹ ਗੱਲ ਤਾਂ ਨਹੀਂ ਫੀਲ ਹੋਊ?
ਮੈਨੂੰ ਕੋਈ ਮਹਿਸੂਸ ਨਹੀਂ ਹੈ ਜੀ। ਦੇਖੋ, ਮੇਰੀ ਪਸੰਦ ਹੈ, ਮੈਂ ਇਹਦੇ ਵਿੱਚ ਪੈਸੇ ਲਾਏ ਨੇ। ਇਹਨਾਂ ਦਾ ਕੋਈ ਨਹੀਂ।
ਹਾਂਜੀ।
ਮੇਰੀ ਚੀਜ਼ ਹੈ, ਮੈਨੂੰ ਪਸੰਦ ਹੈ, ਮੈਂ ਲਾਤੀ। ਜਦ ਤੁਸੀਂ ਪਸੰਦ ਹੀ ਕਰ ਲਈ, ਉਹਦਾ ਮੁੱਲ ਹੀ ਕੋਈ ਨਹੀਂ।
ਹਾਂ।
ਪਸੰਦ ਦਾ ਮੁੱਲ ਕੋਈ ਨਹੀਂ।
ਠੀਕ ਹੈ ਜੀ।
ਹਾਂ।
ਬਾਈ ਜੀ, ਜਿਨ੍ਹਾਂ
ਬਹੁਤ ਧੰਨਵਾਦੀ ਹਾਂ ਸ਼ੇਰੇ ਬਾਈ ਦਾ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਤੇ ਅੱਗੇ ਸਾਨੂੰ ਸਪੋਰਟ ਵੀ ਕਰਦੇ ਰਹਿਣਗੇ।
ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਚਲੋ, ਬਹੁਤ ਵਧੀਆ ਬਾਈ। ਤੇ ਜਿੰਨੇ ਵੀ ਭਰਾ ਵੀਡੀਓ ਦੇਖ ਰਹੇ ਆ, ਤੁਸੀਂ ਵੀ ਜਰੂਰ ਕਮੈਂਟ ਕਰਕੇ ਬਾਈ ਹੋਰਾਂ ਨੂੰ ਵਧਾਈਆਂ ਦਿਓ, ਹਨਾ। ਤੇ ਆਪਾਂ ਤਾਂ ਇਹੀ ਅਰਦਾਸ ਕਰਦੇ ਆ ਵੀ ਜਿੰਨੇ ਵੀ ਬੰਦੇ ਬੱਕਰੀਆਂ ਦੇ ਵਿੱਚ ਆ ਰਹੇ ਆ, ਚੰਗਾ ਬਈ ਕਾਮਯਾਬੀ ਆਪਦੀ ਹਾਸਲ ਕਰਨ, ਬੁਲੰਦੀਆਂ ਨੂੰ ਛੂਹਣ, ਹਨਾ। ਜਦੋਂ ਦਾ ਆਪਾਂ ਚੈਨਲ ਸ਼ੁਰੂ ਕੀਤਾ, ਕੋਈ ਵੀ ਵੀਡੀਓ ਆਪਾਂ ਇਦਾਂ ਦੀ ਨਹੀਂ ਬਣਾਈ ਜਿਹਦੇ ਨਾਲ ਬੱਕਰੀਆਂ ਵਾਲਾ ਬੰਦਾ ਡੀਮੋਟੀਵੇਟ ਹੋਵੇ ਜਾਂ ਬੰਦੇ ਨੂੰ ਕੋਈ ਗਲਤ ਨੌਲੇਜ ਮਿਲੇ, ਹਨਾ। ਆਪਣੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਆ ਵੀ ਚੰਗੀ ਜਾਣਕਾਰੀ ਤੇ ਚੰਗੇ ਬੰਦੇ ਆ ਜਿਹੜੇ ਆਪਣੇ ਚੈਨਲ ਤੇ ਆਉਣ। ਜਿਵੇਂ ਤੁਸੀਂ ਸਾਰਿਆਂ ਨੇ ਦੇਖਿਆ, ਪਿਛਲੇ ਸਮੇਂ ਦੇ ਵਿੱਚ ਬਹੁਤ ਵੀਡੀਓ ਆਪਾਂ ਕੀਤੀਆਂ ਸੈਦੋਕੇ ਬਲੱਡ ਲਾਈਨ ਤੇ, ਤੇ ਹੋਰ ਵੀ ਵੀਡੀਓ ਆਪਣੇ ਚੈਨਲ ਤੇ ਆ ਰਹੀਆਂ ਨੇ। ਹੋਰ ਬਾਈ ਕੋਈ ਗੱਲਬਾਤ? ਹਾਂਜੀ ਬਾਈ।
ਵੀਰ ਜੀ, ਆਪਾਂ ਇੱਕ ਗੱਲ ਕਹਿਣਾ ਚਾਹਾਂਗੇ।
ਹਾਂਜੀ।
ਆਹ ਪੁਰਾਣੀ ਬਹੁਤ ਨਸਲ ਹੈ।
ਹਾਂਜੀ।
ਦੇਖੋ ਜੀ, ਚਾਰ ਉਂਗਲ ਸਿੰਗ ਚੌੜਾ ਹੈ।
ਬਿਲਕੁਲ ਬਾਈ।
ਕਿਨੂੰ ਅੱਜ ਕੱਲ੍ਹ ਪਾਕਿਸਤਾਨੀ ਕਹਿ ਕੇ ਲੋਕ ਵੀਡੀਓ ਬਣਾਈ ਜਾਂਦੇ।
ਹਾਂ, ਉੱਚੇ ਮੱਥੇ ਹਾਂਜੀ।
ਉੱਚੇ ਮੱਥੇ ਵਾਲੇ। ਆਹ ਦੇਖ ਲਓ ਪਗੜੀ ਦਾ।
ਜੀ ਬਾਈ।
ਇੱਕ ਇੱਕ ਚੀਜ਼ ਇਹਦੇ ਚ ਪੂਰੀ ਹੈ ਬਾਈ, ਬੱਕਰੇ ਚ।
ਹਾਂਜੀ।
ਬੱਕਰੇ ਵੱਡੇ, ਸ਼ੇਰੇ ਦੇ ਬਾਈ ਦੇ ਬੱਕਰੇ ਬਹੁਤ ਵੱਡੇ ਵੱਡੇ ਗਏ ਹੈ, ਬਹੁਤ ਵੱਡੇ ਵੱਡੇ ਦੇਖੇ, ਲੇਕਿਨ ਇਸ ਬੱਚੇ 'ਚ ਬਾਈ ਇੱਕ ਇੱਕ ਚੀਜ਼ ਹੈਗੀ।
ਇਹਨਾਂ ਭਾਈ ਸਾਹਿਬ ਨੇ ਮੈਨੂੰ 5-7 ਮਹੀਨੇ ਪਹਿਲੇ ਕਿਹਾ ਸੀ, ਕਹਿੰਦਾ ਸਾਰਾ ਕੁਝ ਵੇਚ ਦੀਂ, ਬੱਚਾ ਨਾ ਵੇਚੀਂ।
ਇਹ ਮੈਂ ਕਿਹਾ ਸੀ, ਖੁਦ ਨੇ ਕਿਹਾ ਸੀਗਾ।
ਬਾਈ, ਵੀਡੀਓ ਤੋਂ ਬਾਅਦ ਮੈਨੂੰ ਵੀ ਬਹੁਤ ਬੰਦਿਆਂ ਨੇ ਕਿਹਾ, ਕੱਲ੍ਹ ਅਸੀਂ ਸ਼ੋਅ ਤੇ ਗਏ ਆ ਮੋਗੇ, ਉੱਥੇ ਵੀ ਹਨਾ, ਕਹਿੰਦੇ ਯਾਰ ਉਹ ਬੱਕਰਾ ਤਾਂ ਬਹੁਤ ਚੰਗਾ, ਵੀ ਵੇਚੇ ਨਾ ਬਾਈ ਉਹ, ਪਰ ਇਹਦਾ ਘਰੇ ਹੀ ਗਿਆ ਤੁਹਾਡੇ, ਹਨਾ।
ਨਹੀਂ, ਹੁਣ ਘਰੇ ਜਾ ਰਿਹਾ ਬਾਈ ਉਹਨੇ। ਨਹੀਂ, ਇੱਕ ਚੀਜ਼ ਹੋਰ ਹੈ ਵੀਰੇ, ਸ਼ੇਰੇ ਬਾਈ ਨੇ ਪੰਜਾਬ 'ਚ ਦਿੱਤਾ ਹੈ, ਬਹੁਤ ਵੱਡੀ ਖੁਸ਼ੀ ਹੈ।
ਬਹੁਤ ਵੱਡੀ ਗੱਲ ਹੈ।
ਕਿਤੇ ਨਸਲ ਵਧੂਗੀ, ਅੱਗੇ ਨਸਲ ਲੋਕਾਂ ਨੂੰ ਮਿਲੂਗੀ।
ਹਾਂਜੀ, ਹਾਂਜੀ।
ਜੇ ਬਾਹਰ ਭੇਜ ਦਿੰਦੇ ਬਾਈ, ਤੇ ਆਪਾਂ ਨੂੰ ਵਾਪਸ ਕਿਹਨੇ ਦੇਣਾ ਸੀ?
ਬਹੁਤ ਚੰਗੇ ਚੰਗੇ ਜਾਨਵਰ ਬਾਹਰ ਗਏ ਆ।
ਬਾਹਰ
ਪਰ ਬਾਈ ਹੋਰਾਂ ਦਾ ਬਹੁਤ ਇਹਨਾਂ ਲਈ ਮਾਣ ਵਾਲੀ ਗੱਲ ਆ ਪੰਜਾਬ ਦੇ ਲਈ ਵੀ ਜਿਹੜੇ ਇੰਨੀ ਵਧੀਆ ਲਾਈਨ ਤੇ ਕੰਮ।
ਸਾਡੇ ਹੱਥਾਂ 'ਚੋਂ ਗਏ ਆ, ਕਿਹੜੇ ਸਾਨੂੰ ਉੱਥੇ ਨਹੀਂ ਮਿਲੇ।
ਆਪਾਂ ਵੀਡੀਓ 'ਚ ਕਿਹਾ ਵੀ ਆਪਾਂ ਪੰਜਾਬ 'ਚ ਦਿਆਂਗੇ।
ਪੰਜਾਬ 'ਚ ਦਿਆਂਗੇ ਸ਼ੇਰੇ ਬਾਈ ਨੇ। ਬਹੁਤ ਵਧੀਆ ਬੱਚਾ ਹੈਗਾ ਜੀ।
ਲਓ ਬਾਈ।
ਚੀਜ਼ ਕਮੀ ਨਹੀਂ।
ਧੰਨਵਾਦ ਬਾਈ ਸਾਰਿਆਂ ਦਾ ਤੇ ਮੁਬਾਰਕਾਂ ਦੋਨਾਂ ਪਰਿਵਾਰਾਂ ਨੂੰ ਹਨਾ। ਤੇ ਬਾਈ ਨਾਲ ਲਿੰਕ ਬਣਿਆ ਬਾਈ ਹੋਰਾਂ ਦੇ। ਅੱਗੇ ਵੀ ਬਾਈ ਹੋਰਾਂ ਦੀਆਂ ਵੀਡੀਓ ਦਿਖਾਵਾਂਗੇ ਤੁਹਾਨੂੰ, ਬਾਈ ਹੋਰਾਂ ਦਾ ਫਾਰਮ ਵੀ ਦਿਖਾਵਾਂਗੇ ਜਦੋਂ ਸੈਟਿੰਗ ਹੋ ਗਈ ਹਨਾ। ਸੈਟਿੰਗ ਹੀ ਆ। ਚਲੋ ਬੱਕਰਾ ਜਦੋਂ ਜਾਊਗਾ, ਜੀ ਜੂ ਲਾ ਲਿਆ ਬੱਕਰੇ ਨੇ, ਫੇਰ ਆਵਾਂਗੇ ਤੁਹਾਡੇ ਕੋਲੇ। ਠੀਕ ਆ ਬਾਈ, ਧੰਨਵਾਦ ਜੀ, ਧੰਨਵਾਦ ਦੋਸਤੋ।